ਨਛੱਤਰ ਛੱਤੇ ਨੇ ਜਿਹੜਾ ਮੈਟਰ ਗਾਇਆ,
ਹਾਂਜੀ, ਸਾਉਣ ਦਾ ਮਹੀਨਾ ਰੁੱਤ ਪਿਆਰੀ,
ਕੋਈ ਗਜਰਾ ਬਣ ਕੇ ਸਹੀ ਨਹੀਂ ਵੰਗਾਂ ਦੀ ਠੋਕਰ ਮਾਰ ਗਿਆ, ਉਹ ਬਹੁਤ ਵੱਡੇ ਮਿਆਰ ਦਾ ਸਾਰਾ ਸਾਰਾ ਮਟੀਰੀਅਲ ਸੀ। ਉਹ ਸਿੰਗਰ ਬਹੁਤ ਵੱਡਾ ਸੀ। ਉਹਦਾ ਪਿੱਛੇ ਰਹਿਣ ਦਾ ਕਾਰਨ ਦੋ ਸੀ, ਇੱਕ ਉਹਦਾ ਮਿਊਜ਼ਿਕ ਡਾਇਰੈਕਟਰ ਜਿਹੜਾ ਸੀ ਆਮ ਸੀ, ਇੱਕ ਕੰਪਨੀ ਬਹੁਤ ਛੋਟੀ ਸੀ। ਉਹੀ ਮੈਟਰ ਚਰਨਜੀਤ ਅਹੂਜੇ ਨੇ ਕੀਤਾ ਹੁੰਦਾ, ਉਹ ਸਾਰਿਆਂ ਨੂੰ ਤਾਰੇ ਦਿਖਾਉਂਦਾ ਮੁੰਡਾ।
ਉਹ ਵੀ ਬੇਵਕਤੀ ਛੇਤੀ ਤੁਰ ਗਏ ਨਾ, ਉਹਦਾ ਵੀ ਘਾਟਾ।
ਨਹੀਂ ਬੇਵਕਤੀ ਨਹੀਂ, ਜਿਹੜਾ ਜਿਹੜਾ ਮੈਟਰ ਹੀ ਨਾ ਉਹਨੂੰ ਜੋ ਕੁਝ ਜਿਹੜਾ ਸਾਰਾ ਜੋ ਕੁਝ ਬਣਨਾ ਸੀ ਨਾ, ਸਾਰੇ ਸਾਰੇ ਪਹਿਲੂ ਚੰਗੇ ਰਲਣੇ ਸੀ, ਉਹਦੇ ਉਹਦੇ ਰਲੇ ਨਹੀਂ। ਕੰਪਨੀ ਵੱਡੀ ਹੁੰਦੀ, ਕੰਪਨੀ ਲੋਕਲ ਕੰਪਨੀ ਦੀ ਡਿਸਟ੍ਰੀਬਿਊਸ਼ਨ ਕਿੰਨੀ ਹੋਊਗੀ?
ਹਾਂਜੀ, ਇੱਕ ਦਾਇਰਾ ਹੁੰਦਾ।
ਜੇ ਐਚ ਐਮ ਵੀ ਦਾ ਕੋਈ ਹੁਣ ਅੱਜ ਤੱਕ ਐਚ ਐਮ ਵੀ ਦੇ ਮਟੀਰੀਅਲ ਦਾ ਕੋਈ ਮੁਕਾਬਲਾ ਨਹੀਂ ਕਰਦਾ, ਤੇ ਉਹ ਉਹ ਚਰਨਜੀਤ ਅਹੂਜੇ ਦਾ ਮੁਕਾਬਲਾ ਨਹੀਂ ਅੱਜ ਤੱਕ ਹੋ ਰਿਹਾ।
ਨਹੀਂ ਕਰ ਸਕਦਾ ਜੀ। ਹੂੰ।
ਉਹਨੇ ਚਰਨਜੀਤ ਅਹੂਜੇ ਕੋ ਗਾਇਆ ਹੁੰਦਾ, ਚਰਨਜੀਤ ਅਹੂਜੇ ਨੇ ਆਪਣੀ ਨਾਲੀ ਚੜਾਇਆ ਹੁੰਦਾ, ਉਹ ਉਹ ਮੁੰਡਾ ਸਾਰਿਆਂ ਨੂੰ ਦੱਸ ਦਿੰਦਾ ਵੀ ਕੌਣ ਕੀ ਹੁੰਦਾ। ਮੈਂ ਜਦੋਂ ਸੁਣਦਾ ਹੁੰਦਾ, ਮੈਂ ਯਾਰ ਤੇਰੀ ਕਿਸਮਤ ਕਿਤੇ ਘਾਟਾ ਰੱਖਿਆ। ਉਹ ਚਲੇ ਗਿਆ, ਇੱਕ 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 ਕਰਕੇ ਚੱਲ ਜਾਂਦਾ। ਮੁਗਲੇ ਆਜ਼ਮ ਇੱਕ ਫਿਲਮ ਬਣੀ ਆ, ਉਹ ਸਾਰਿਆਂ ਨੂੰ ਦੱਸ ਗਿਆ, ਉਹ ਮੁਗਲੇ ਆਜ਼ਮ ਹੁੰਦਾ ਪੰਜਾਬ ਦਾ।
ਹਾਂਜੀ, ਨਛੱਤਰ ਛੱਤਾ ਹੈ।
ਹਾਂ, ਇਹ ਕੁਝ ਇਹ ਉਹ ਜੋ ਕੁਝ ਉਹਨੂੰ ਟ੍ਰੀਟਮੈਂਟ ਨਹੀਂ ਚਾਹੀਦੀ ਉਹ ਮੈਟਰ ਨੂੰ, ਉਹ ਨਹੀਂ ਮਿਲੀ। ਕਈ ਵਾਰੀ ਸੱਬ ਜਦੋਂ ਕਹਿੰਦਾ ਜਦੋਂ ਕਿਸਮਤ ਚੰਗੀ ਹੁੰਦੀ ਆ ਸਭ ਕੁਝ ਚੰਗਾ ਹੁੰਦਾ, ਕਿਸੇ ਮਾੜੀ ਹੋਈ ਚੰਗਾ ਭਲਾ ਮਾੜਾ ਹੀ ਹੁੰਦਾ।
ਹਾਂਜੀ ਹਾਂਜੀ, ਸਭ ਕੁਝ ਚੰਗਾ ਹੁੰਦਾ। ਹਾਂਜੀ, ਉਹ ਗੱਡੀ ਦੇ ਚੱਲਣ ਲਈ ਫਿਰ ਚਾਰੋਂ ਟਾਇਰ ਇੱਕੋ ਜਿਹੇ ਹੋਣੇ ਚਾਹੀਦੇ ਨਾ, ਇੱਕ ਟਾਇਰ ਵੀ ਮਾੜਾ।
ਹਾਂ, ਫਿਰ ਜਦੋਂ ਜਦੋਂ ਵਕਤ ਚੰਗਾ ਕਹਿੰਦੇ ਜਦੋਂ ਘਰੋਂ ਨਿਕਲੇ ਹਰੀ ਲਾਈਟ ਬਣ ਜਾਂਦੀ, ਸਾਰੀਆਂ ਮਿਲ ਜਾਂਦੀਆਂ।
<laughs> ਬਿਲਕੁਲ ਸਹੀ ਗੱਲ ਹੈ ਜੀ।
ਹਾਂ।